ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ BS Harry. ਤੁਹਾਨੂੰ ਦੱਸ ਦਈਏ ਕਿ ਪੰਜਾਬ ਟੁਡੇ ਦੀ ਟੀਮ ਅੱਜ ਪਹੁੰਚੀ ਆ ਪਿੰਡ ਸਮਸਪੁਰ ਦੇ ਵਿੱਚ, ਜਿੱਥੇ ਕਿ ਤੁਹਾਨੂੰ ਦੱਸ ਦਈਏ ਕਿ ਡੋਨ ਬੋਸਕੋ ਦੀ ਜਿਹੜੀ ਟੀਮ ਹੈ ਜਾਂ ਜਿਨ੍ਹਾਂ ਦਾ ਹੈੱਡ ਆਫਿਸ ਚੰਡੀਗੜ੍ਹ ਦੱਸਿਆ ਜਾ ਰਿਹਾ ਤੇ ਘਨੌਰ ਵੀ ਇਹਨਾਂ ਦਾ ਜੋ ਹੈ ਆਫਿਸ ਹੈ ਇੱਥੇ ਦੱਸਿਆ ਜਾ ਰਿਹਾ ਕਿ ਡੋਨ ਬੋਸਕੋ ਦੀ ਟੀਮ ਵੱਲੋਂ ਜੋ ਹੈ ਲੋਕਾਂ ਦੇ ਵਿੱਚ ਰਿਲੀਫ ਫੰਡ ਜੋ ਹੈ ਥੋੜ੍ਹੇ ਦਿਨ ਪਹਿਲਾਂ ਪੰਜਾਬ ਪੂਰੀ ਹੜ੍ਹਾਂ ਦੀ ਮਾਰ ਦੇ ਵਿੱਚ ਸੀਗਾ। ਅਸੀਂ ਤੁਹਾਨੂੰ ਤਸਵੀਰਾਂ ਵੀ ਦਿਖਾਈਆਂ ਕਿ ਕਿਸ ਤਰ੍ਹਾਂ ਘੱਗਰ ਨਦੀ ਦੇ ਕਾਰਨ ਜੋ ਹੈ ਨੇੜੇ ਦੇ ਪਿੰਡਾਂ ਦਾ ਜੋ ਕਾਫੀ ਜ਼ਿਆਦਾ ਨੁਕਸਾਨ ਹੋਇਆ, ਜਾਨੀ ਮਾਲੀ ਜੋ ਖੇਤਾਂ ਦਾ ਵੀ ਬਹੁਤ ਸਾਰਾ ਨੁਕਸਾਨ ਹੋਇਆ। ਐਸੇ ਦੇ ਵਿੱਚ ਡੋਨ ਬੋਸਕੋ ਦੀ ਟੀਮ ਜੋ ਹੈ ਲੋਕਾਂ ਦੀ ਮਦਦ ਕਰਨ ਦੇ ਲਈ ਸਾਹਮਣੇ ਆਈ ਆ। ਅੱਜ ਇਸੇ ਤਰ੍ਹਾਂ ਦਾ ਇੱਕ ਉਪਰਾਲਾ ਕਰਨ ਦੇ ਨਾਲ ਨਾਲ ਹੀ ਡੋਨ ਬੋਸਕੋ ਦੀ ਟੀਮ ਵੱਲੋਂ 500 ਰਿਲੀਫ ਕਿੱਟਾਂ ਪਿੰਡਾਂ ਦੇ ਵਿੱਚ ਵੰਡੀ ਗਈਆਂ, ਜਿਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਕਾਮੀ ਖੁਰਦ ਤੇ ਲਾਛੜੂ ਪਿੰਡ ਤੇ ਹੋਰ ਇੱਥੇ ਜਦੋਂ ਖੜੇ ਅਸੀਂ ਸਮਸਪੁਰ, ਊਣਸਰ ਤੇ ਕਈ ਪਿੰਡਾਂ ਦੇ ਵਿੱਚ ਜੋ ਹੈ ਇੱਥੇ ਜੋ ਕਿੱਟਾਂ ਵੰਡੀ ਗਈਆਂ। ਤੇ ਇਸ ਦੌਰਾਨ ਤੁਹਾਨੂੰ ਦੱਸ ਦਈਏ ਕਿ ਲੋਕ ਬਹੁਤ ਸਾਰੇ ਲਾਭ ਲੈਂਦੇ ਹੋਏ ਨਜ਼ਰ ਆਏ ਤੇ ਲੋਕਾਂ ਵੱਲੋਂ ਬਹੁਤ ਸਾਰਾ ਧੰਨਵਾਦ ਵੀ ਕੀਤਾ ਗਿਆ ਤੇ ਬਹੁਤ ਸਾਰੇ ਲੋਕਾਂ ਨੂੰ ਇਸ ਤਰ੍ਹਾਂ ਦਾ ਜੋ ਫਾਇਦਾ ਵੀ ਦਿੱਤਾ ਗਿਆ। ਲੋਕਾਂ ਵੱਲੋਂ ਇਹ ਕਿਹਾ ਗਿਆ ਕਿ ਸਾਨੂੰ ਹੋਰ ਵੱਧ ਤੋਂ ਵੱਧ ਇਹੋ ਜਿਹੀਆਂ ਜੋ ਸਰਕਾਰ ਵੱਲੋਂ ਸੁਵਿਧਾਵਾਂ ਜਾਂ ਜੋ ਸਮਾਜ ਸੇਵੀ ਸੰਸਥਾਵਾਂ ਹੈ, ਉਹਨਾਂ ਤੋਂ ਸਾਨੂੰ ਉਮੀਦ ਹੈ ਕਿ ਉਹ ਸਾਡੀ ਹੋਰ ਵੱਧ ਤੋਂ ਵੱਧ ਜੋ ਹੈਲਪ ਕਰਨ ਦੀ ਕੋਸ਼ਿਸ਼ ਕਰਨਗੀਆਂ। ਤੇ ਇਸ ਮੌਕੇ ਦੇ ਉੱਪਰ ਦੌਰਾਨ ਤਾਂ ਦੱਸ ਦਈਏ ਕਿ ਮੌਕੇ ਤੇ ਮੌਜੂਦ ਘਨੌਰ ਹਲਕਾ ਦੇ MLA Gurlal Ghanaur ਨੇ ਵੀ ਇੱਥੇ ਆਣ ਕੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਲੋਕਾਂ ਨੂੰ ਕਿੱਟਾਂ ਵੰਡੀਆਂ ਤੇ ਲੋਕਾਂ ਨੂੰ ਦੱਸਿਆ ਕਿ ਹਰੇਕ ਮੁਸ਼ਕਿਲ ਦੇ ਵਿੱਚ ਅਸੀਂ ਤੁਹਾਡੇ ਨਾਲ ਖੜੇ ਹਾਂ। ਤੇ ਇੱਥੇ ਦੀ ਜੋ ਪੂਰੀ ਟੀਮ ਹੈ, ਪੂਰੀ ਟੀਮ ਨਾਲ ਮਿਲ ਕੇ ਜੋ ਹੈ ਲੋਕਾਂ ਦਾ ਜੋ ਹੈਲਪ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ। ਤੇ ਇਹ ਗੱਲ ਕਹੀ ਜਾ ਰਹੀ ਕਿ ਅੱਗੇ ਤੋਂ ਵੀ ਅਸੀਂ ਜੋ ਹੈ ਪੂਰੀ ਹਰੇਕ ਤਰ੍ਹਾਂ ਦੀ ਜੋ ਹੈ ਸੋਸ਼ਲ ਤੌਰ ਦੇ ਉੱਪਰ ਅਸੀਂ ਲੋਕਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਲੋਕਾਂ ਵੱਲੋਂ ਬਾਰ-ਬਾਰ ਅਪੀਲ ਕੀਤੀ ਜਾ ਰਹੀ ਹੈ ਤੇ ਟੀਮ ਦਾ ਕੀ ਕਹਿਣਾ ਇਸ ਦੇ ਬਾਰੇ, ਆਓ ਸੁਣਦੇ ਹਾਂ ਕੀ ਕਹਿਣਾ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਡੌਨ ਬੋਸਕੋ ਟੀਮ ਦੇ ਵੱਲੋਂ ਹਲਕਾ ਘਨੌਰ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਜਿਹੜੀ ਇੱਕ ਮੈਡੀਕਲ ਕਿੱਟ, ਕੰਬਲ, ਨਾਲ ਜਿਹੜਾ ਰਾਸ਼ਨ ਆਮ ਆਦਮੀ ਪਾਰਟੀ ਦੀ ਟੀਮ ਤੇ ਸਰਪੰਚ ਸਾਹਿਬਾਨਾਂ ਨੂੰ ਨਾਲ ਲੈ ਕੇ ਜਿਹੜਾ ਲੋੜਵੰਦ ਪਰਿਵਾਰਾਂ ਨੂੰ ਵੰਡਿਆ ਗਿਆ ਹੈ। ਸੋ ਮੈਂ ਇਹਨਾਂ ਦਾ ਸਾਰਿਆਂ ਦਾ, ਸੰਸਥਾਵਾਂ ਦਾ ਵੀ ਧੰਨਵਾਦ ਕਰਦਾ ਤੇ ਮੈਂ ਸਾਡੇ ਸਰਪੰਚ ਸਾਹਿਬਾਨਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਹਰ ਟਾਈਮ ਲੋਕਾਂ ਦੇ ਨਾਲ ਖੜੇ ਨੇ। ਸੋ ਮੈਂ ਆਪਣੇ ਵੱਲੋਂ, ਆਪਣੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਵੱਲੋਂ, ਤੁਹਾਡਾ ਜਿਹੜਾ ਕੋਈ ਕੰਮ ਹੈ, ਕੋਈ ਮਿੱਟੀ ਪੈਣ ਵਾਲੀ ਹੈ, ਕੋਈ ਪਿੰਡਾਂ ਦੇ ਵਿੱਚ ਕੋਈ ਖੇਤ ਪੱਧਰੇ ਕਰਨ ਵਾਲੇ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਧਿਆਨ ਦੇ ਵਿੱਚ ਲਿਆ ਦਿਓ। ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਤੁਹਾਡੀ ਜਿਹੜੀ ਫਸਲ ਦਾ ਇੱਕ ਇੱਕ ਦਾਣਾ ਮੰਡੀਆਂ ਦੇ ਵਿੱਚੋਂ ਚੁਕਵਾਉਣ ਦਾ ਤੇ ਜਿਹੜੀ ਨਵੀਂ ਫਸਲ ਆ ਕਣਕ ਦੀ, ਉਹਨੂੰ ਬਿਜਵਾਉਣ ਦਾ ਭਾਈ ਅਸੀਂ ਪਾਬੰਦ ਹਾਂ। ਸੋ ਇੱਕ ਵਾਰੀ ਧਿਆਨ ਦੇ ਵਿੱਚ ਲੈ ਕੇ ਆਓ, ਜਿਹੜੇ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਇਹਨਾਂ ਦੀ ਜਿਹੜੀ ਮਦਦ ਵੀ ਕਰੋ। ਅੱਜ ਅਸੀਂ ਤਿੰਨ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖਿਆ ਸੀ, ਜਿਹੜਾ ਚਮਾਰੂ, ਕਾਮੀ ਤੇ ਊੜਸਰ ਸ਼ਮਸ਼ਪੁਰ ਪਿੰਡ। ਸਾਡੀ ਭੈਣ ਗੁਰਾਇਆ, ਸਾਰੀ ਡੌਨ ਬੋਸਕੋ ਦੀ ਜਿਹੜੀ ਟੀਮ ਹੈ, ਇਹ ਲੱਗੀ ਹੋਈ ਹੈ। ਸਾਡੇ MC ਸਾਹਿਬਾਨ, ਸਾਡੇ ਸਰਪੰਚ ਸਾਹਿਬਾਨ, ਇਹ ਸਾਰੇ ਲੋਕਾਂ ਦੀ ਜਿਹੜੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸਾਰਿਆਂ ਦਾ, ਮੀਡੀਆ ਦਾ ਜਿਹੜਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਹਾਂਜੀ, ਮੇਰਾ ਨਾਮ ਜਸਦੀਪ ਕੌਰ ਗੁਰਾਇਆ ਹੈ ਜੀ ਤੇ ਸਾਡੀ ਸੰਸਥਾ ਦਾ ਨਾਮ ਹੈ ਡੌਨ ਬੋਸਕੋ ਨਵਜੀਵਨ ਸੁਸਾਇਟੀ ਤੇ ਸਾਡੀ ਜਿਹੜੀ ਮੇਨ ਬ੍ਰਾਂਚ ਚੰਡੀਗੜ੍ਹ ਹੈ ਤੇ ਸਾਡੀ ਇੱਕ ਬ੍ਰਾਂਚ ਜਿਹੜੀ ਹੈ ਉਹ ਘਨੌਰ ਦੇ ਵਿੱਚ ਹੈ ਜੀ। ਤੇ ਜਿਹੜਾ ਆਪਣੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਮੱਸਿਆ ਆਈ ਸੀਗੀ ਤੇ ਘਨੌਰ ਜਿਹੜਾ ਹਲਕਾ ਹੈ, ਇਹਦੇ ਵੀ ਕਾਫੀ ਪਿੰਡ ਪ੍ਰਭਾਵਿਤ ਹੋਏ ਸੀ। ਤੇ ਜੀ ਅੱਜ ਡੌਨ ਬੋਸਕੋ ਨਵਜੀਵਨ ਸੁਸਾਇਟੀ ਵੱਲੋਂ, ਡੌਨ ਬੋਸਕੋ ਨਵਜੀਵਨ ਸੁਸਾਇਟੀ ਵੱਲੋਂ ਇਹ ਜਿਹੜੇ ਹੜ੍ਹ ਪੀੜਤ ਪਿੰਡ ਨੇ, ਜਿਹੜੇ ਪਰਿਵਾਰਾਂ ਦਾ ਜ਼ਿਆਦਾ ਨੁਕਸਾਨ ਹੋਇਆ ਹੈ, ਉਹਨਾਂ ਨੂੰ ਰਾਹਤ ਸਮੱਗਰੀ ਦਿੱਤੀ ਗਈ ਹੈ ਜੀ। ਤੇ ਜਿਹਦੇ ਵਿੱਚ ਆਪਣਾ ਰਾਸ਼ਨ ਕਿੱਟ ਹੈ ਜੀ, ਰਾਸ਼ਨ ਕਿੱਟ ਦੇ ਨਾਲ ਨਾਲ ਹਾਈਜੀਨ ਕਿੱਟ ਹੈ ਜੀ ਤੇ ਮੈਡੀਕਲ ਕਿੱਟ ਹੈ, ਦਵਾਈਆਂ ਵੀ ਦਿੱਤੀਆਂ ਗਈਆਂ ਨੇ ਕਿਉਂਕਿ ਸਕਿਨ ਪ੍ਰੋਬਲਮਸ ਕਾਫੀ ਹੋ ਗਈਆਂ ਲੋਕਾਂ ਨੂੰ। ਤੇ ਉਹਦੇ ਨਾਲ ਦੋ ਕੰਬਲ ਵੀ ਦਿੱਤੇ ਗਏ ਨੇ ਤੇ ਜੀ 500 ਕਿੱਟਾਂ ਵੰਡੀਆਂ ਗਈਆਂ ਨੇ। ਜਿਹੜੇ ਪਿੰਡਾਂ 'ਚ ਵੰਡੀਆਂ ਗਈਆਂ ਨੇ ਉਹਨਾਂ ਦੇ ਨਾਂ ਨੇ ਪਿੰਡ ਚਮਾਰੂ ਔਰ ਉਹਦੇ ਨਾਲ ਕਾਮੀ ਖੁਰਦ ਔਰ ਉਸਦੇ ਨਾਲ ਸ਼ਮਸ਼ਪੁਰ ਹੈ ਜੀ, ਊਂਟਸਰ ਹੈ ਤੇ ਆਪਣਾ ਲਾਛੜੂ ਕਲਾਂ ਹੈ। ਤੇ ਘਨੌਰ ਦੇ ਵਿੱਚ ਵੀ ਕਾਫੀ ਪਰਿਵਾਰਾਂ ਦਾ ਨੁਕਸਾਨ ਹੋਇਆ ਹੈ ਮੀਂਹਾਂ ਦੇ ਕਰਕੇ ਵੀ। ਜਿਹੜੇ ਗਰੀਬ ਪਰਿਵਾਰ ਨੇ, ਕੱਚੇ ਘਰ ਸੀ ਤੇ ਕੁਝ ਵਿਧਵਾ ਔਰਤਾਂ ਨੇ, ਉਹਨਾਂ ਦੀ ਵੀ ਆਪਾਂ ਜਿਹੜੀ ਹੈ ਮਦਦ ਕਰ ਰਹੇ ਹਾਂ। ਤੇ ਇਹਦੇ ਵਿੱਚ ਜਿਹੜਾ ਸਹਿਯੋਗ ਹੈ, ਪਿੰਡ ਦੀਆਂ ਪੰਚਾਇਤਾਂ ਤੋਂ ਬਹੁਤ ਸਹਿਯੋਗ ਮਿਲਿਆ ਜੀ। ਔਰ ਉਹਦੇ ਨਾਲ ਆਮ ਆਦਮੀ ਪਾਰਟੀ ਵੱਲੋਂ ਵੀ ਜੋ ਵੀ ਆਪਣੇ ਰਾਹਤ ਸਮੱਗਰੀ ਆਈ, ਉਹਦੀ ਪੈਕਿੰਗ, ਉਹਦੀ ਢੋਆ ਢੁਆਈ, ਸਾਰਾ ਜਿਹੜਾ ਪ੍ਰੋਸੈਸ ਹੈ, ਇਹ ਪੰਚਾਂ ਸਰਪੰਚਾਂ ਦੀ ਮਦਦ ਦੇ ਨਾਲ ਤੇ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਲੋਕਲ ਲੀਡਰ ਨੇ, ਸਾਡੇ ਅੰਕਲ ਜੀ ਸੁਰਿੰਦਰ ਤੁਲੀ ਜੀ ਹੋਣੀ, ਸਾਡੇ ਵੀਰ ਗੁਰਵਿੰਦਰ ਹੋਣੀ, ਇਹਨਾਂ ਦੀ ਮਦਦ ਦੇ ਨਾਲ, ਇਹਨਾਂ ਦੀ ਸੇਵਾ ਦੇ ਨਾਲ ਇਹ ਕੰਮ ਜਿਹੜਾ ਹੈ ਸਿਰੇ ਚੜ੍ਹਿਆ ਹੈ। ਸੋ ਬਾਕੀ ਅੱਗੇ ਬੇਨਤੀ ਹੈ ਕਿ ਇਦਾਂ ਹੀ ਅਸੀਂ ਇੱਥੇ ਆਏ ਹਾਂ ਜੀ ਘਨੌਰ ਹਲਕੇ ਦੇ ਵਿੱਚ, ਘਨੌਰ ਹਲਕੇ ਦੀ ਸੇਵਾ ਲਈ ਆਏ ਹਾਂ। ਪਹਿਲੀ ਮਾਰ ਸਾਡੇ ਜਿਹੜੇ ਹਲਕੇ ਨੂੰ ਪੈ ਰਹੀ ਹੈ, ਬੱਚੇ ਨਸ਼ੇ ਤੇ ਲੱਗੇ ਹੋਏ ਨੇ ਤੇ ਅਸੀਂ ਉਹ ਬੱਚਿਆਂ ਦੀ ਜ਼ਿੰਦਗੀ ਸੁਧਾਰਨਾ ਚਾਹੁੰਦੇ ਹਾਂ। ਉਹਦੇ ਲਈ ਕੋਸ਼ਿਸ਼ਾਂ ਕਰ ਰਹੇ ਹਾਂ ਜੀ ਤੇ ਕੋਸ਼ਿਸ਼ਾਂ ਕਾਮਯਾਬ ਹੋ ਰਹੀਆਂ ਹਲਕਾ ਨਿਵਾਸੀਆਂ ਦੇ ਸਹਿਯੋਗ ਨਾਲ, ਰਾਜਨੀਤਿਕ ਪਾਰਟੀਆਂ ਦੇ ਸਹਿਯੋਗ ਨਾਲ, ਸਾਡੇ ਜਿਹੜੇ ਸਰਕਾਰੀ ਡਿਪਾਰਟਮੈਂਟ ਨੇ ਉਹਨਾਂ ਦੇ ਸਹਿਯੋਗ ਨਾਲ, ਸਾਡੀ ਜਨਤਾ ਦੇ ਸਹਿਯੋਗ ਨਾਲ। ਤੇ ਦੂਜਾ ਕੰਮ ਹੈ ਜੀ ਸਾਡਾ, ਅਸੀਂ ਲੋਕਾਂ ਨੂੰ ਨਸ਼ੇ ਚੋਂ ਕੱਢ ਕੇ ਸਿਹਤ ਵਾਲੇ ਪਾਸੇ ਲਿਆਉਣਾ ਚਾਹੁੰਦੇ ਹਾਂ, ਆਰਗੈਨਿਕ ਖੇਤੀ ਨੂੰ ਪ੍ਰਮੋਟ ਕਰ ਰਹੇ ਹਾਂ। ਤੇ ਤੀਜੀ ਗੱਲ ਜੀ, ਜਿਹੜੇ ਘਰ ਦੇ ਵਿੱਚ ਨਸ਼ੇ ਦੀ ਮਾਰ ਹੈ ਤੇ ਜੇ ਜਿਹੜਾ ਬੰਦਾ ਨਸ਼ਾ ਕਰਦਾ ਪਿਤਾ, ਤੇ ਜੇ ਔਰਤ ਜਿਹੜੀ ਆ ਉਹਦੀ ਵਾਈਫ, ਜੇ ਤਾਂ ਉਹ ਕੋਈ ਪੈਸਾ ਕਮਾਉਂਦੀ ਹੈ ਤੇ ਬੱਚਿਆਂ ਦਾ ਅੱਗਾ ਭਵਿੱਖ ਜਿਹੜਾ ਸੋਹਣਾ ਹੁੰਦਾ ਹੈ, ਨਹੀਂ ਤਾਂ ਉਹ ਘਰ ਬਰਬਾਦ ਹੋ ਜਾਂਦਾ। ਤੇ ਅਸੀਂ ਔਰਤਾਂ ਲਈ ਵੀ ਕੋਸ਼ਿਸ਼ਾਂ ਕਰ ਰਹੇ ਹਾਂ। ਅਸੀਂ ਆਪਣੇ ਸੈਂਟਰ ਘਨੌਰ ਦੇ ਵਿੱਚ ਸਿਲਾਈ ਕਢਾਈ ਸੈਂਟਰ ਸ਼ੁਰੂ ਕੀਤਾ ਹੈ। ਔਰਤਾਂ ਨੂੰ ਪਿੰਡਾਂ 'ਚ ਵੀ ਕੰਮ ਦੇਵਾਂਗੇ ਤੇ ਜਿੰਨਾ ਆਪਾਂ ਜਿਹੜਾ ਆਪਣਾ ਪੁਰਾਣਾ ਪੰਜਾਬ ਸੀਗਾ, ਉਵੇਂ ਦਾ ਪੰਜਾਬ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸਾਰਿਆਂ ਨੂੰ ਬੇਨਤੀ ਹੈ, ਪਿੰਡਾਂ ਵਾਲਿਆਂ ਨੂੰ ਵੀ, ਕਿ ਸਾਡੀ ਸਮਾਜ ਸੇਵੀ ਸੰਸਥਾ ਹੈ ਜੀ, ਕੋਈ ਅਸੀਂ ਕਿਸੇ ਤਰੀਕੇ ਦੀ ਵੀ ਨਾਨ ਪ੍ਰੋਫਿਟ ਹੈ ਜੀ ਸੰਸਥਾ, ਤੇ ਸਾਡਾ ਸਹਿਯੋਗ ਕਰੋ। ਤੁਹਾਡੇ ਪਿੰਡਾਂ ਦੀ ਭਲਾਈ ਲਈ, ਪਰਿਵਾਰਾਂ ਦੀ ਭਲਾਈ ਲਈ ਸਹਿਯੋਗ ਕਰੋ ਜੀ। ਬਹੁਤ ਬਹੁਤ ਧੰਨਵਾਦ।
ਨਹੀਂ ਅੰਦਰ ਬੈਗ। ਭੈਣ ਜੀ, ਅੱਜ ਕਿਆ ਨਾਮ ਹੈ ਤੁਹਾਡਾ?
ਕਮਲੇਸ਼ ਕੌਰ ਹੈ ਜੀ।
ਕਮਲੇਸ਼ ਜੀ, ਕਿਹੜਾ ਪਿੰਡ ਹੈ?
ਸਮਸਪੁਰਾ।
ਅੱਛਾ, ਇਹ ਜੋ ਕਿੱਟਾਂ ਵੰਡੀ ਗਈਆਂ, ਕੀ ਕਹਿਣਾ ਚਾਹੋਗੇ? ਟੀਮ ਦਾ ਧੰਨਵਾਦ ਕਰਨਾ ਚਾਹੋਗੇ ਕੀ ਕਹਿਣਾ ਚਾਹੋਗੇ?
ਧੰਨਵਾਦ ਜੀ ਸਾਰਾ ਜੀ।
ਜੀ, ਕਿਆ ਕਾਰਨ ਹੋਇਆ ਸੀਗਾ ਹੜ੍ਹ ਦੇ ਕਾਰਨ, ਕਿੱਦਾਂ ਦੀ ਮੁਸੀਬਤ ਦਾ ਸਾਹਮਣਾ ਕਰਨਾ ਪਿਆ, ਕੀ ਹੋਇਆ?
ਮੁਸੀਬਤਾਂ ਤਾਂ ਜੀ ਬਹੁਤ ਆਈਆਂ।
ਹਾਂ, ਕੀ ਹੋਇਆ? ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀਗਾ ਤੁਹਾਡੇ?
ਹਾਂਜੀ, ਹਾਂ, ਹਾਂਜੀ।
ਤੇ ਕਿੱਦਾਂ ਇੱਥੇ ਆਣ ਕੇ ਹੈਲਪ ਕਰ ਰਹੇ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਬਹੁਤ ਬਹੁਤ ਧੰਨਵਾਦ ਜੀ, ਇਹੀ ਕਹਿਣਾ ਚਾਹਾਂਗੇ।
ਮੈਂ ਹਰਦੀਪ ਸਿੰਘ, ਸਰਪੰਚ ਪਿੰਡ ਸਮਸਪੁਰ। ਅੱਜ ਆਪਣੇ ਪਿੰਡ ਸਰਦਾਰ ਗੁਰਲਾਲ ਐਮਐਲਏ ਘਨੌਰ, ਉਹਨਾਂ ਦੀ ਆਮ ਆਦਮੀ ਪਾਰਟੀ ਦੀ ਟੀਮ ਤੇ ਡੋਨ ਬੋਸਕੋ ਦੀ ਸਾਰੀ ਟੀਮ ਇੱਥੇ ਸਾਡੇ ਪਿੰਡ ਪਹੁੰਚੇ ਨੇ, ਜੋ ਹੜ੍ਹਾਂ ਦੀ ਮਾਰ ਕਾਰਨ ਪਿੰਡ ਵਿੱਚ ਰਾਸ਼ਨ ਦੀਆਂ ਕਿੱਟਾਂ ਅਤੇ ਕੰਬਲ ਦੀਆਂ ਕਿੱਟਾਂ, ਮੈਡੀਕਲ ਕਿੱਟਾਂ ਜੋ ਪਿੰਡ ਵਿੱਚ ਹਰੇਕ ਨੂੰ ਦਿੱਤੀਆਂ ਗਈਆਂ। ਤੋਂ ਮੈਂ ਡੋਨ ਬੋਸਕੋ ਦੀ ਸਾਰੀ ਟੀਮ ਤੇ ਐਮਐਲਏ ਗੁਰਲਾਲ ਘਨੌਰ ਦਾ ਆਪਣੇ ਪਿੰਡ ਵੱਲੋਂ ਹਰਦੀਪ ਸਿੰਘ ਸਰਪੰਚ ਪਿੰਡ ਸਮਸਪੁਰ ਵੱਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।